ਦੇਖ ਸਕਦੇ ਹੋ ਕਿ ਟਰੈਕਟਰ ਆ ਜਿਹੜਾ ਉੱਪਰ ਨਕਸ਼ਾ ਵੀ ਬਣਾਇਆ ਗਿਆ, ਪਿੰਡ ਰੌਲੀ ਦਾ ਜਿਹੜਾ ਨਕਸ਼ਾ ਵੀ ਬਣਾਇਆ ਗਿਆ, ਪੂਰੀ ਤਰ੍ਹਾਂ ਹਰ ਚੀਜ਼ ਦਿੱਤੀ ਗਈ ਹੈ। ਪਿਛਲੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਕਰਾਹਾ ਪਾਇਆ ਗਿਆ, ਉਹ ਕਰਾਹਾ ਜਿਹੜਾ ਜਦੋਂ ਬਰਫ਼ ਪਿਆ ਕਰੂਗੀ ਕੈਨੇਡਾ ਦੇ ਵਿੱਚ ਤਾਂ ਇਹ ਬਰਫ਼ ਹਟਾਉਣ ਦਾ ਕੰਮ ਵੀ ਕਰੇਗਾ।
ਵੀ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਟਰੈਕਟਰ ਤੇ ਇੱਕ ਆ ਬਰਫ਼ ਹਟਾਉਣ ਵਾਸਤੇ ਕਰਾਹ ਵੀ ਭੇਜਿਆ ਮੈਂ ਨਾਲ।
ਬੱਚਿਆਂ ਨੂੰ ਜਦੋਂ ਦੱਸਿਆ ਹੋਊਗਾ ਕਿ ਖੁਸ਼ ਹੋਏ ਪੂਰੇ?
ਪੂਰੇ ਪੂਰੇ ਖੁਸ਼ ਹੈ, ਫੋਨ ਤੇ ਗੱਲ ਹੁੰਦੀ ਰਹਿੰਦੀ ਹੈ।
ਜੇ ਗੱਲ ਕੀਤੀ ਜਾਵੇ ਤੁਹਾਨੂੰ ਭੇਜੋਗੇ ਹੁਣ ਕਿਸ ਤਰ੍ਹਾਂ, ਕਿ ਕਿੱਦਾਂ ਜਾਊਗਾ
ਇਹ? ਬਈ ਲੁਧਿਆਣੇ ਤੋਂ ਆ, ਉਹ ਬੁਕਿੰਗ ਕਰਦੇ ਆ, Ship ਰਾਹੀਂ ਘੱਲਦੇ ਆ, ਪਤਾ ਨਹੀਂ ਕਿਵੇਂ ਘੱਲਦੇ ਆ। ਇਹ ਬੱਚਿਆਂ ਨੂੰ ਜ਼ਿਆਦਾ ਕਰਕੇ ਨੌਲੇਜ ਹੈ।
ਕੈਨੇਡਾ ਦੇ ਵਿੱਚ ਜਿਹੜੇ ਕਬੱਡੀ ਲੀਗ ਟੂਰਨਾਮੈਂਟ ਹੋਇਆ ਕਰਨਗੇ, ਜਿਹੜੇ ਟੂਰਨਾਮੈਂਟ ਤੇ ਜਦੋਂ ਇਹ ਲੈ ਕੇ ਜਾਂਦੇ ਆ ਤਾਂ ਉੱਥੇ ਇਹਨਾਂ ਨੂੰ ਪਰਚੀਆਂ, ਜਿਹੜੇ ਟਰੈਕਟਰ ਜਾਂਦੇ ਆ ਪੰਜਾਬ ਤੋਂ ਗਏ ਵੇ ਨਵੇਂ ਮਾਡਲ 'ਚ ਤਿਆਰ ਕੀਤੇ, ਉਹਨਾਂ ਨੂੰ ਬਕਾਇਦਾ ਪਰਚੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਹ ਪਰਚੀਆਂ ਬਜ਼ੁਰਗਾਂ ਨੂੰ ਦਿਆ ਕਰਨਗੇ, ਜੋ ਬੱਚੇ ਬਜ਼ੁਰਗ ਨੇ ਉਹ ਵੀ ਜਿਹੜਾ ਟੂਰਨਾਮੈਂਟ ਦੇਖ ਸਕਣਗੇ। ਬੇਸ਼ੱਕ ਸਾਡੇ ਨੌਜਵਾਨ ਦਿਨੋਂ ਦਿਨ ਵਿਦੇਸ਼ਾਂ ਵਿੱਚ ਵੱਡੀ ਗਿਣਤੀ 'ਚ ਜਾ ਰਹੇ ਨੇ, ਪਰ ਬੇਸ਼ੱਕ ਉਹ ਵਿਦੇਸ਼ਾਂ ਵਿੱਚ ਪੱਕੇ ਤੌਰ 'ਤੇ ਸੈਟਲ ਹੋ ਚੁੱਕੇ ਨੇ, ਪਰ ਜਿਹੜੇ ਉਹਨਾਂ ਦੀਆਂ ਭਾਵਨਾਵਾਂ ਨੇ ਉਹ ਅੱਜ ਵੀ ਸਾਡੇ ਪੰਜਾਬ ਦੇ ਨਾਲ, ਸਾਡੀ ਮਿੱਟੀ ਦੇ ਨਾਲ ਜੁੜੀਆਂ ਹੋਈਆਂ ਨੇ। ਕਈ ਪਰਿਵਾਰ ਜਿਹੜੇ ਖੇਤੀ ਕਰਦੇ ਸੀ, ਟਰੈਕਟਰ ਚਲਾਉਂਦੇ ਸੀਗੇ, ਉਹਨਾਂ ਦਾ ਅੱਜ ਵੀ ਜਿਹੜਾ ਟਰੈਕਟਰਾਂ ਦੇ ਨਾਲ ਮੋਹ ਆ, ਪਿਆਰ ਆ, ਤੇ ਜਿਹੜੇ ਨੌਜਵਾਨ ਆ ਉਹ ਅੱਜ ਵੀ ਜਿਹੜੇ ਇਹਨਾਂ ਵਹੀਕਲਾਂ ਨੂੰ ਲਗਾਤਾਰ ਪਸੰਦ ਕਰਦੇ ਹਨ। ਫੋਰਡ ਟਰੈਕਟਰ ਦੀ ਗੱਲ ਕੀਤੀ ਜਾਵੇ ਤਾਂ ਅਨੇਕਾਂ ਕਲਾਕਾਰਾਂ ਨੇ ਫੋਰਡ ਟਰੈਕਟਰ 'ਤੇ ਜਿਹੜੇ ਗੀਤ ਗਾਏ ਨੇ। ਫੋਰਡ ਟਰੈਕਟਰ ਜੱਟ ਦੀ ਸ਼ਾਨ ਮੰਨਿਆ ਗਿਆ। ਤੇ ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਰੌਲੀ ਵਿੱਚ ਤੁਹਾਨੂੰ ਇੱਕ ਅਜਿਹੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ, ਉਹ ਪਰਿਵਾਰ ਜਿਸ ਨੇ ਆਪਣੇ ਬੱਚਿਆਂ ਵਾਸਤੇ ਇੱਕ ਫੋਰਡ ਟਰੈਕਟਰ ਜਿਹੜਾ ਤਿਆਰ ਕੀਤਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਟਰੈਕਟਰ ਆ ਬਿਲਕੁਲ ਨਵਿਆਂ ਵਾਂਗ ਤਿਆਰ ਕੀਤਾ ਗਿਆ। ਨਾਲ ਦੀ ਨਾਲ ਇੱਕ ਬੋਲਟ ਮੋਟਰਸਾਈਕਲ ਆ, ਬੋਲਟ ਵੀ ਜਿਹੜਾ ਪੰਜਾਬ ਦੇ ਵਿੱਚ ਨੌਜਵਾਨਾਂ ਵੱਲੋਂ ਵੱਡੇ ਪੱਧਰ ਤੇ ਪਸੰਦ ਕੀਤਾ ਜਾ ਰਿਹਾ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਚੀਜ਼ ਜਿਹੜੀ ਨਵਿਆਂ ਵਾਂਗ ਲੱਗ ਰਹੀ ਆ। ਉੱਤੇ ਪਿੰਡ ਰੌਲੀ ਦਾ ਜਿਹੜਾ ਨਕਸ਼ਾ ਵੀ ਲਾਇਆ ਗਿਆ, ਨਵੇਂ ਮਾਡਲ ਦੀਆਂ ਜਿਹੜੀਆਂ ਹਰ ਚੀਜ਼ ਜਿਹੜੀ ਨਵੇਂ ਮਾਡਲ ਦੀ ਲਈ ਗਈ, ਦੇਖ ਸਕਦੇ ਹੋ ਨਕਸ਼ਾ ਪਿੰਡ ਰੌਲੀ ਦਾ ਦਿਖਾਇਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਨੰਬਰਦਾਰ ਸਾਹਿਬ ਨੇ ਪਿੰਡ ਦੇ, ਜਿਨ੍ਹਾਂ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ ਬੱਚਿਆਂ ਵਾਸਤੇ। ਨੰਬਰਦਾਰ ਸਾਹਿਬ, ਕਿਸ ਤਰ੍ਹਾਂ ਆਇਆ ਮਨ 'ਚ ਕਿ ਜਿਹੜਾ ਬੱਚਿਆਂ ਨੂੰ ਖੁਸ਼ ਕੀਤਾ ਜਾਵੇ, ਜਿਹੜਾ ਟਰੈਕਟਰ ਆ ਵਿਦੇਸ਼ ਭੇਜਿਆ ਜਾਵੇ, ਕਿਸ ਤਰ੍ਹਾਂ ਇਹ ਮਨ 'ਚ ਹੈ?
ਇਹ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਹੀ ਹੈ ਵੀ ਮੈਂ ਪਹਿਲਾਂ ਤੋਂ ਹੀ ਟਰੈਕਟਰਾਂ ਦਾ ਮੈਨੂੰ ਸ਼ੌਂਕ ਮੈਨੂੰ ਆਪ ਨੂੰ ਵੀ ਬਹੁਤ ਹੈ। ਗਾਂਹ ਮੇਰਾ ਬੇਟਾ ਵੀ ਇਸ ਕੰਮ ਨਾਲ ਜੁੜਿਆ ਹੋਇਆ ਸੀ। ਉਸ ਤੋਂ ਬਾਅਦ ਉਹ ਵਿਦੇਸ਼ ਚਲੇ ਗਏ ਤੇ ਉਹਦੇ ਮਨ 'ਚ ਸੀਗਾ ਦੋ ਤਿੰਨ ਸਾਲ ਦਾ ਵੀ ਡੈਡੀ ਮੈਂ ਟਰੈਕਟਰ ਲੈ ਕੇ ਜਾਣਾ, ਅਤੇ ਮੈਂ ਜ਼ਿਆਦਾ ਕਰਕੇ ਇੱਥੇ ਰਹਿੰਦਾ ਕਰਕੇ ਮੈਂ ਫਿਰ ਇਹ ਟਰੈਕਟਰ ਤਿਆਰ ਕਰਾਇਆ ਅਤੇ ਉਹਨੂੰ ਪਰਿਵਾਰ ਨੂੰ ਗਿਫਟ ਵੱਲੋਂ ਭੇਜ ਰਿਹਾ।
ਫੋਰਡ ਟਰੈਕਟਰ ਜੱਟ ਦੀ ਜਿਹੜੀ ਪਸੰਦ ਮੰਨਿਆ ਗਿਆ, ਹਮੇਸ਼ਾ ਪਸੰਦ ਕਰਦੇ ਸੀ ਫੋਰਡ ਟਰੈਕਟਰ ਜਿਹਦੇ ਕੋਲੇ ਆ ਵੀ ਇੱਕ ਤਾਂ ਟਿਕਵੀਂ ਚਾਲ 'ਚ ਚੱਲਦਾ, ਇਹਦੇ 'ਚ ਖੂਬੀਆਂ ਕੀ ਕੀ ਹੈ ਟਰੈਕਟਰ?
ਇਹਦੇ ਜਿੰਨੀ ਫੁਰਤੀ ਹੈ ਜੀ, ਪਹਿਲੀ ਗੱਲ ਤਾਂ ਫੋਰਡ ਛੱਤੀ ਵੀਹ ਲੈ ਲਓ, ਫੋਰਡ ਕੋਈ ਵੀ ਛੱਤੀ ਸੌ ਲੈ ਲਓ, ਤਿੰਨ ਹਜ਼ਾਰ ਲੈ ਲਓ, ਇਹ ਸਾਰੇ ਟਰੈਕਟਰ ਵਧੀਆ ਟਰੈਕਟਰਾਂ 'ਚ ਆਏ ਆ। ਅਸੀਂ ਇੱਥੇ ਖੇਤੀ ਕਰਨ ਦੇ ਬਾਵਜੂਦ ਪਚਾਸੀ ਤੋਂ ਲੈ ਕੇ ਫੋਰਡ ਟਰੈਕਟਰ ਦੀ ਬਹੁਤ ਅਸੀਂ ਇਹਦੇ ਵਰਤਿਆ।
ਇਹ 'ਤੇ ਕਿੰਨਾ ਕੁ ਖਰਚਾ ਆ ਗਿਆ ਜਿਹੜਾ ਨਵੇਂ ਮਾਡਲ 'ਚ ਤਿਆਰ ਕੀਤਾ ਇਹਨੂੰ, ਇੱਕ ਦੇ ਵੱਢ ਤਿਆਰ ਕੀਤਾ ਜੀ?
ਇਹ ਜੀ ਦੋ ਕੁ ਲੱਖ ਦਾ ਟਰੈਕਟਰ ਪੁਰਾਣਾ ਸੀ, ਉਸ ਤੋਂ ਬਾਅਦ ਇਹ 'ਤੇ ਪੰਜ ਸਵਾ ਪੰਜ ਲੱਖ ਰੁਪਈਆ ਲੱਗੀ ਖਰਚਾ ਕੀਤਾ।
ਹੁਣ ਇਹ ਕਿੱਥੇ ਜਾ ਰਿਹਾ?
ਇਹ ਸਵਾ ਸੱਤ ਲੱਖ ਤੀਹ ਤੇ ਪੈਸੇ।
ਨਹੀਂ ਜਾਊਗਾ ਕਿੱਥੇ ਹੁਣ, ਕਿਹੜੇ ਦੇਸ਼ ਚੱਲਿਆ ਇਹ?
ਹੈਂ, ਇਹ ਇੱਥੇ ਖੜਾ ਸੱਤੀ ਦਾ ਹੈ, ਜਿਹੜਾ ਉੱਪਰ ਪੈਣਾ ਖਰਚਾ ਉੱਥੋਂ ਦਾ। ਇਹ ਕੈਨੇਡਾ ਘੱਲਣਾ ਜੀ, ਇਹ ਕੈਨੇਡਾ ਘੱਲਣਾ ਸੀ ਐਕਸਪੋਰਟ।
ਅੱਛਾ, ਠੀਕ ਹੈ।
ਹਾਂ,
ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਨੌਜਵਾਨ ਆ ਵਿਦੇਸ਼ਾਂ ਜਾ ਰਹੇ ਆ ਪਰ ਮਿੱਟੀ ਨਾਲ ਫਿਰ ਵੀ ਜੁੜੇ ਹੋਏ ਆ ਉਹ ਆਪਣੇ?
ਉੱਥੇ ਹੁਣ ਆਪਾਂ ਜ਼ਿਆਦਾ ਕਰਕੇ ਫਾਰਮ ਵੀ ਹੈਗੇ ਜੀ, ਫਾਰਮਾਂ 'ਚ ਤਾਂ ਆਪਣੇ ਟਰੈਕਟਰ ਘੱਟ ਕੰਮ ਕਰਦੇ ਆ, ਆਪਣੇ ਬੱਚੇ ਸਭ ਸ਼ੌਂਕ ਨਾਲ ਜਾਂਦੇ ਆ। ਮੈਂ ਵੀ ਜਾ ਕੇ ਵੇਖਿਆ ਉੱਥੇ ਵੱਡੀ ਟੂਰਨਾਮੈਂਟ ਹੁੰਦੇ ਆ, ਇਹਨਾਂ ਨੂੰ ਵੀਹ ਪੱਚੀ ਪਰਚੀਆਂ ਫ੍ਰੀ ਮਿਲਦੀਆਂ ਅਤੇ ਉਹ ਗਾਂਹ ਸਾਡੇ ਵਰਗੇ ਬਜ਼ੁਰਗਾਂ ਨੂੰ ਦਿੰਦੇ ਆ ਅਤੇ ਉਹ ਮੇਲਾ ਵੇਖ ਸਕਦੇ ਆ ਅਤੇ ਉਹਨਾਂ ਨੂੰ ਕਿਉਂਕਿ ਖਰਚਾ ਖੁਰਚਾ ਉੱਥੇ ਵੱਧ ਹੁੰਦਾ ਅਤੇ ਇੰਨੀ ਕੁ ਸਹਾਇਤਾ ਸਾਡੇ ਬੱਚੇ ਕਰਦੇ ਆ। ਅਤੇ ਇਸ ਕਰਕੇ ਇਹਦਾ ਵੀ ਮਨ ਸੀਗਾ ਵੀ ਇੱਕ ਬੁਲਟ ਮੋਟਰਸਾਈਕਲ ਅਤੇ ਇੱਕ ਟਰੈਕਟਰ ਅਤੇ ਇੱਕ ਆ ਬਰਫ਼ ਹਟਾਉਣ ਵਾਸਤੇ ਕਰਾਹ ਵੀ ਭੇਜਿਆ ਮੈਂ ਨਾਲ।
ਅੱਛਾ, ਇਹ ਜਿਹੜਾ ਕਰਾਹਾ ਪਾਇਆ ਗਿਆ ਇਹ ਬਰਫ਼ ਹਟਾਊਗਾ?
ਚਲੋ ਹਾਂ, ਆਪਣੇ ਘਰਾਂ ਮੂਹਰੇ ਮਾੜੀ ਮੋਟੀ ਬਰਫ਼ ਹੁੰਦੀ ਹੈ, ਸ਼ੌਂਕੀਆ ਤੋਂ ਹਟਾ ਲਿਆ ਕਰਨਗੇ।
ਬੱਚਿਆਂ ਨੂੰ ਜਦੋਂ ਦੱਸਿਆ ਹੋਊਗਾ ਕਿ ਖੁਸ਼ ਹੋਏ ਪੂਰੇ?
ਪੂਰੇ ਪੂਰੇ ਖੁਸ਼ ਹੈ, ਫੋਨ 'ਤੇ ਗੱਲ ਹੁੰਦੀ ਰਹਿੰਦੀ ਹੈ, ਅੱਜ ਆਹ ਕਰਾ ਦਿਓ ਡੈਡੀ, ਅੱਜ ਆਹ ਕਰਾ ਦਿਓ। ਇਹ ਉਹਨਾਂ ਦੀ ਨਾਲ ਚੱਲ ਕੇ ਸਾਰਾ ਤਿਆਰ ਕਰਾਇਆ ਮੈਂ। ਇਹਦਾ ਮੇਰਾ ਸਾਥ ਦਿੱਤਾ ਹੈ ਮੁੰਡਾ ਕੋਕਰੀ ਤੋਂ, ਮੇਰੇ ਬੇਟੇ ਦਾ ਯਾਰ ਬੋਲੀ ਹੈ, ਸਾਡੇ ਪਹਿਲਾਂ ਤੋਂ ਲਿੰਕ ਆ ਉਸ ਵਿੱਚ, ਇੱਕ ਦੂਜੇ ਕੋਲੇ ਜਾਣਾ ਆਉਣਾ ਸੀ। ਮੈਂ ਉਹ ਮੁੰਡੇ ਦੀ ਡਿਊਟੀ ਨਾਲ ਲਾ ਕੇ ਉਹਨੂੰ ਸਮਾਨ ਵਗੈਰਾ ਦਵਾ ਕੇ ਉਹ ਗੇੜਾ ਗੂੜਾ ਉਹ ਹੀ ਮਾਰਦਾ ਸੀ ਟਰੈਕਟਰ 'ਤੇ, ਉਹਨੇ ਆਪਦੇ ਕੋਲੇ ਬਹਿ ਕੇ ਤਿਆਰ ਕਰਵਾਇਆ। ਅੱਜ ਉਹ ਗਿਆ ਹੈ ਜਰਾ, ਨਹੀਂ ਤਾਂ ਉਹਨੇ ਮੇਰੇ ਕੋਲੇ ਆਉਣਾ ਸੀ, ਉਹ ਅੱਜ ਵਿਆਹ 'ਚ ਸੀ।
ਕਿ ਜੇ ਗੱਲ ਕੀਤੀ ਜਾਵੇ ਤੈਨੂੰ ਭੇਜੋਗੇ ਹੁਣ ਕਿਸ ਤਰ੍ਹਾਂ, ਕਿ ਕਿੱਦਾਂ ਜਾਊਗਾ ਇਹ?
ਅਤੇ ਇਹ ਬਈ ਲੁਧਿਆਣੇ ਤੋਂ ਆ, ਉਹ ਬੁਕਿੰਗ ਕਰਦੇ ਆ, ਸ਼ਿਪ ਰਾਹੀਂ ਘੱਲਦੇ ਆ, ਪਤਾ ਨਹੀਂ ਕਿਵੇਂ ਘੱਲਦੇ ਆ। ਇਹ ਬੱਚਿਆਂ ਨੂੰ ਜ਼ਿਆਦਾ ਕਰਕੇ ਨੌਲੇਜ ਹੈ।
ਪਿੰਡ ਵਾਸੀਓ ਅੱਜ ਨੰਬਰਦਾਰ ਸਾਹਿਬ ਟਰੈਕਟਰ ਭੇਜਣ ਲੱਗੇ ਆ, ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਤੁਹਾਨੂੰ ਪਤਾ ਵੀ ਆਪਣੇ ਸਾਰੇ ਨੌਜਵਾਨ ਮਜਬੂਰੀ ਲਾ ਲਓ ਜਿਵੇਂ ਮਰਜ਼ੀ ਵੀ ਆਪਣੇ ਪਿੰਡਾਂ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ।
ਪਰ ਉਹ ਉੱਥੇ ਵਿਦੇਸ਼ਾਂ ਦੇ ਵਿੱਚ ਪਹੁੰਚਣ ਦੇ ਬਾਵਜੂਦ ਵੀ ਆਪਣੀ ਧਰਤੀ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਆ ਅਤੇ ਜੁੜੇ ਰਹਿਣ ਦੇ ਨਾਲ ਨਾਲ ਆਪਦੇ ਸ਼ੌਂਕਾਂ ਨੂੰ ਵੀ, ਜਿਵੇਂ ਹੁਣ ਇੱਥੇ ਜਿਨ੍ਹਾਂ ਨੇ ਸ਼ੌਂਕ ਨਾਲ ਟਰੈਕਟਰ ਰੱਖੇ ਜਾਂ ਕੋਈ ਵੀ ਚੀਜ਼ਾਂ, ਉਹ ਆਪਦੇ ਨਾਲ ਹੀ ਬਾਹਰ ਲਿਜਾਣੀਆਂ ਚਾਹੁੰਦੇ ਆ। ਇਸ ਕਰਕੇ ਸਾਡੇ ਦੂਜਾ ਵੀਰ ਸੋਨਾ ਗੱਲ ਨੇ ਵੀ ਇਹੀ ਗੱਲ ਕੀਤੀ ਵੀ ਉਹਨੇ ਆਪਦਾ ਜਿਹੜਾ ਟਰੈਕਟਰ ਲੈ ਕੇ ਤਿਆਰ ਕਰਾਇਆ ਅਤੇ ਉੱਥੇ ਬਾਹਰ ਆਪਦੇ ਕੋਲੇ ਦੂਜਾ ਲੈ ਕੇ ਜਾਣਾ ਚਾਹਿਆ।
ਅੱਛਾ, ਕਿੰਨਾ ਕੁ ਖਰਚਾ ਆ ਗਿਆ?
ਖਰਚਾ ਤਾਂ ਇਹ 'ਤੇ ਸੱਤ ਕੁ ਲੱਖ ਦੇ ਏੜ ਗੇੜ 'ਚ ਆ ਹੀ ਗਿਆ।
ਜੋ ਵੀ ਆਪਣੇ ਮੁੰਡੇ ਗਏ ਆ ਬਾਹਰ ਵਿਦੇਸ਼ਾਂ ਦੀ ਧਰਤੀ ਤੇ, ਪਹਿਲੀ ਤਾਂ ਗੱਲ ਇਹ ਆ ਵੀ ਉਹ ਆਪਦੇ ਕਲਚਰ ਦੇ ਨਾਲ ਜੁੜੇ ਹੋਏ ਆ। ਜੋ ਵੀ ਉਹਨਾਂ ਨੇ ਇੱਥੇ ਖੇਤੀ ਦੇ ਲਈ ਸੰਦ ਵਗੈਰਾ ਵਰਤੇ ਆ, ਉਹਨਾਂ ਦੇ ਨਾਲ ਮੋਹ ਪਿਆਰ ਆ, ਧਰਤੀ ਦੇ ਨਾਲ ਮੋਹ ਪਿਆਰ ਆ ਅਤੇ ਉਹ ਉਹਨਾਂ ਦੀ ਆਪਣੀ ਜਿਹੜੀ ਇਹ ਵਿਰਾਸਤ ਆ, ਮੈਂ ਕਹਿੰਦਾ ਵੀ ਆਪਣੇ ਵੀਰੇ ਸੋਨੇ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਪਿਆ ਕੀਤਾ ਗਿਆ ਵਾ। ਅਸੀਂ ਵੀ ਚਾਹੁੰਦੇ ਆ ਵੀ ਜਿਹੜੇ ਆਪਣਾ ਇਹ ਵੀਰੇ ਸੋਨੇ ਨੇ ਟਰੈਕਟਰ ਵਾਹਿਆ ਵਾ, ਇਹ ਉੱਤੇ ਉਹਦੇ ਕੋਲ ਜਾਵੇ ਅਤੇ ਜੋ ਵੀ ਉੱਥੇ ਸਮਾਗਮ ਵਗੈਰਾ ਹੁੰਦੇ, ਨਗਰ ਕੀਰਤਨ 'ਤੇ ਲਗਾਏ ਹੁੰਦੇ ਆ, ਵੀ ਇਹ ਵੀ ਉੱਥੇ ਜਾ ਕੇ ਸਾਡਾ ਟਰੈਕਟਰ ਵੀ ਉੱਥੇ ਜਾ ਕੇ ਚੱਲੇ ਅਤੇ ਅਸੀਂ ਵੇਖੀਏ ਅਤੇ ਪੰਜਾਬੀਆਂ ਦੀ ਚੜ੍ਹਦੀ ਕਲਾ ਇਸੇ ਦੇ ਵਿੱਚ ਹੀ ਆ ਵੀ ਉਹ ਆਪਦੇ ਮਿੱਟੀ ਦੇ ਨਾਲ ਉਹਨਾਂ ਦਾ ਪਿਆਰ ਬਣਿਆ ਰਵੇ। ਅਤੇ ਬਾਕੀ ਦੂਜਾ ਸੋਨੇ ਵੀਰੇ ਨੂੰ ਸ਼ੌਂਕ ਪਹਿਲਾਂ ਤੋਂ ਹੀ ਆ ਖੇਤੀ ਦਾ, ਜੋ ਕਿ ਇਹਨਾਂ ਦੇ ਵਿਰਾਸਤੀ ਆਪਣੀਆਂ ਚੀਜ਼ਾਂ ਬਾਹਰ ਜਾ ਰਹੀਆਂ, ਇਹ ਬਹੁਤ ਹੀ ਵਧੀਆ ਉਪਰਾਲਾ, ਬਹੁਤ ਵਧੀਆ ਲੱਗ ਰਿਹਾ ਜੀ। ਜੋ ਕਿ ਆਪਣਾ ਇਹ ਬਸ ਪੰਜਾਬੀ ਕਲਚਰ ਇਸੇ ਨੂੰ ਤਾਂ ਕਹਿੰਦੇ ਆ ਵੀ ਆਪਣੇ ਜਿਹੜੇ ਪੰਜਾਬੀ ਭਰਾ ਬਾਹਰ ਗਏ ਹੋਏ ਆ, ਉਹ ਆਪਦੀ ਮਿੱਟੀ ਨਾਲ ਜੁੜੇ ਹੋਏ ਆ। ਬਾਹਰ ਸੁਬਾਹ ਸ਼ਾਮ ਫੋਨ ਕਰਦੇ ਆ ਵੀ ਅੱਜ ਕੀ ਹੋ ਗਿਆ, ਕੀ ਹੋ ਗਿਆ, ਜੋ ਵੀ ਆਪਣਾ ਇਹ ਚੀਜ਼ਾਂ ਵਾ।
ਜਿਹੜਾ ਕਰਾਹਾ ਪਾਇਆ ਉਹ ਕੀ ਕੰਮ ਕਰੂ, ਉਹ ਵੀ ਭੇਜਣਾ?
ਹਾਂਜੀ, ਉਹ ਕਰਾਹਾ ਜਿਵੇਂ ਆਪਣੇ ਘਰਾਂ ਦੇ ਮੂਹਰੇ ਸਨੋਹ ਪੈ ਜਾਂਦੀ ਆ, ਬਾਹਰ ਰੁਕ ਜਾਂਦੇ ਆ ਅਤੇ ਬਰਫ਼ ਹਟਾਇਆ ਕਰੂਗਾ ਬਾਰ ਦੇ ਵਿੱਚੋਂ ਬਾਹਰ, ਜਾਣੀ ਕਿ ਸੜਕ ਨੰਗੀ, ਜਾਣੀ ਕਿ ਗੱਡੀ ਅੰਦਰੋਂ ਕੱਢਣੀ ਆ, ਮੂਹਰੇ ਸਨੋਹ ਪਈ ਹੁੰਦੀ ਆ, ਉਹਦੇ ਵਾਸਤੇ ਕੰਮ ਦਊਗਾ ਜੀ।
ਤੇ ਹੋਰ ਕੀ ਕੀ ਭੇਜਿਆ ਜਾ ਰਿਹਾ?
ਆਹ ਬੋਲਟ ਬੋਲਟ ਭੇਜ ਰਹੇ ਆ ਜੀ ਇੱਕ।
ਅੱਛਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਟਰੈਕਟਰ ਆ ਬਿਲਕੁਲ ਨਵਿਆਂ ਵਾਂਗ ਸਜਾਇਆ ਗਿਆ। ਨਾਲ ਦੀ ਨਾਲ ਬੋਲਟ ਮੋਟਰਸਾਈਕਲ ਆ ਜਿਹੜਾ ਇੱਕ ਪਿਓ ਵੱਲੋਂ ਆਪਣੇ ਪੁੱਤ ਨੂੰ ਭੇਜਿਆ ਜਾ ਕੈਨੇਡਾ ਦੇ ਵਿੱਚ। ਬੇਸ਼ੱਕ ਪਿਓ ਇੱਥੇ ਰਹਿ ਕੇ ਕੰਮ ਕਰ ਰਿਹਾ, ਸਾਲ ਬਾਅਦ ਦੋ ਸਾਲ ਬਾਅਦ ਜਾਂਦਾ, ਪਰ ਬੱਚੇ ਉੱਥੇ ਆ। ਇੱਕ ਦੂਜੇ ਦੇ ਨਾਲ ਮੋਹ ਆ ਜਿਹੜਾ ਜੁੜਿਆ ਵਾ, ਚੀਜ਼ਾਂ ਦੇ ਨਾਲ ਮੋਹ ਆ ਕਹਿ ਸਕਦਾ ਆ। ਦੇਖ ਸਕਦੇ ਹੋ ਕਿ ਟਰੈਕਟਰ ਆ ਜਿਹੜਾ ਉੱਪਰ ਨਕਸ਼ਾ ਵੀ ਬਣਾਇਆ ਗਿਆ, ਪਿੰਡ ਰੌਲੀ ਦਾ ਜਿਹੜਾ ਨਕਸ਼ਾ ਵੀ ਬਣਾਇਆ ਗਿਆ, ਪੂਰੀ ਤਰ੍ਹਾਂ ਹਰ ਚੀਜ਼ ਦਿੱਤੀ ਗਈ ਹੈ। ਪਿਛਲੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਕਰਾਹਾ ਪਾਇਆ ਗਿਆ, ਉਹ ਕਰਾਹਾ ਜਿਹੜਾ ਜਦੋਂ ਬਰਫ਼ ਪਿਆ ਕਰੂਗੀ ਕੈਨੇਡਾ ਦੇ ਵਿੱਚ ਤਾਂ ਇਹ ਬਰਫ਼ ਹਟਾਉਣ ਦਾ ਕੰਮ ਵੀ ਕਰੇਗਾ। ਤੇ ਜਿਹੜਾ ਨੰਬਰਦਾਰ ਸਾਹਿਬ ਨੇ ਦੱਸਿਆ ਕਿ ਜਿਹੜਾ ਇਹ ਸਾਡਾ ਟਰੈਕਟਰ ਆ ਕੈਨੇਡਾ ਦੇ ਵਿੱਚ ਜਿਹੜੇ ਕਬੱਡੀ ਲੀਗ ਟੂਰਨਾਮੈਂਟ ਹੋਇਆ ਕਰਨਗੇ, ਜਿਹੜੇ ਟੂਰਨਾਮੈਂਟਾਂ 'ਤੇ ਜਦੋਂ ਇਹ ਲੈ ਕੇ ਜਾਂਦੇ ਆ ਤਾਂ ਉੱਥੇ ਇਹਨਾਂ ਨੂੰ ਪਰਚੀਆਂ, ਜਿਹੜੇ ਟਰੈਕਟਰ ਜਾਂਦੇ ਆ ਪੰਜਾਬ ਤੋਂ ਗਏ ਵੇ ਨਵੇਂ ਮਾਡਲ 'ਚ ਤਿਆਰ ਕੀਤੇ, ਉਹਨਾਂ ਨੂੰ ਬਕਾਇਦਾ ਪਰਚੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਹ ਪਰਚੀਆਂ ਬਜ਼ੁਰਗਾਂ ਨੂੰ ਦਿਆ ਕਰਨਗੇ, ਜੋ ਬੱਚੇ ਬਜ਼ੁਰਗ ਨੇ ਉਹ ਵੀ ਜਿਹੜਾ ਟੂਰਨਾਮੈਂਟ ਦੇਖ ਸਕਣਗੇ। ਸਾਡੇ ਨਾਲ ਸੁਸਾਇਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਸਾਹਿਬ, ਅੱਜ ਟਰੈਕਟਰ ਭੇਜਿਆ ਜਾ ਰਿਹਾ ਪਿੰਡ ਵਿੱਚੋਂ, ਕਿਸ ਤਰ੍ਹਾਂ ਲੱਗ ਰਿਹਾ? ਕੈਨੇਡਾ ਦੀ ਧਰਤੀ ਤੇ ਟਰੈਕਟਰ ਜਾਊਗਾ, ਪਹਿਲਾਂ ਰੌਲੀ 'ਚ ਇਹ ਟਰੈਕਟਰ ਹੁੰਦਾ ਸੀ।
ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡੇ ਨਗਰ ਤੋਂ ਸਰਦਾਰ ਜਗਰਾਜ ਸਿੰਘ ਜੀ ਨੰਬਰਦਾਰ, ਇਹ ਖੇਤੀਬਾੜੀ ਨਾਲ ਜੁੜੇ ਆ ਸ਼ੁਰੂ ਤੋਂ। ਇਹਨਾਂ ਦਾ ਬੇਟਾ ਸੋਨਾ ਕੈਨੇਡਾ ਵਿੱਚ ਆ, ਉਹਦਾ ਕੰਮਕਾਰ ਆਪਦਾ ਉੱਧਰ ਸੈਟਲ ਆ ਵਧੀਆ, ਪਰ ਫਿਰ ਵੀ ਉਹ ਆਪਦਾ ਇੱਧਰ ਉਹਦਾ ਮੋਹ ਬਹੁਤ ਆ ਪਿੰਡ ਨਾਲ ਅਤੇ ਆਪਦੇ ਖੇਤੀਬਾੜੀ ਸੰਦਾਂ ਨਾਲ। ਉਹਨੇ ਆਪਦੇ ਡੈਡੀ ਨੂੰ ਇਹ ਗੱਲ ਕਹੀ, ਮੇਰੀ ਦਿਲੀ ਤਮੰਨਾ ਜੋ ਆਪਾਂ ਸੰਦ ਪਹਿਲਾਂ ਇੱਧਰ ਟਰੈਕਟਰ ਚਲਾਉਂਦੇ ਸੀ, ਵਾਹੁੰਦੇ ਸੀ, ਮੈਨੂੰ ਅੱਜ ਵੀ ਉਹ ਚੀਜ਼ ਇੱਧਰ ਚਾਹੀਦੀ ਆ, ਕਿਉਂਕਿ ਸ਼ੁਰੂ ਤੋਂ ਖੇਤੀ ਨਾਲ ਜੁੜੇ ਕਰਕੇ ਪਰਿਵਾਰ। ਫਿਰ ਇਹਦੇ ਡੈਡੀ ਨੇ ਉਹਦੀ ਸੋਚ ਕਰਕੇ ਅੱਜ ਇਹ ਟਰੈਕਟਰ ਤਿਆਰ ਕਰਵਾਇਆ ਗਿਆ। ਪਿੰਡ ਰੌਲੀ ਤੋਂ ਇਹ ਕੈਨੇਡਾ ਆਪਦੇ ਬੇਟੇ ਨੂੰ ਅਤੇ ਆਪਦੇ ਪੋਤੇ ਨੂੰ ਗਿਫਟ ਦੇ ਤੌਰ 'ਤੇ ਭੇਜ ਰਿਹਾ। ਸਾਨੂੰ ਬੜੀ ਪਿੰਡ ਨੂੰ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਤੋਂ ਤਿਆਰ ਹੋ ਕੇ ਟਰੈਕਟਰ ਅੱਜ ਇਹ ਕੈਨੇਡਾ ਜਾ ਰਿਹਾ।
ਲੱਗਦਾ ਕਿ ਹਰੇਕ ਨੂੰ ਬੱਚਿਆਂ ਲਈ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ, ਜੋ ਆਪਣੀ ਮਸ਼ੀਨਰੀ ਅਗਾਂਹ ਅਗਾਂਹ ਲੋਪ ਹੁੰਦੀ ਜਾ ਰਹੀ ਆ, ਪਰ ਸਾਨੂੰ ਉੱਧਰ ਕਰਨਾ ਚਾਹੀਦਾ।
ਇਹਦੇ ਨਾਲ ਬੱਚਿਆਂ ਨੂੰ ਵੀ ਪਤਾ ਲੱਗੂ ਆਉਣ ਵਾਲੀ ਪੀੜ੍ਹੀ।
ਬਿਲਕੁਲ ਜੀ, ਜੋ ਇਹਨਾਂ ਦੀ ਅਗਲੀ ਪੀੜ੍ਹੀ ਉੱਧਰ ਪੋਤੇ ਆ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗੂ ਸਾਡੇ ਉੱਧਰ ਆਹ ਸੰਦ ਸੀਗੇ ਜੋ ਅਸੀਂ ਵਰਤਦੇ ਸੀਗੇ, ਚਾਹੇ ਟਰੈਕਟਰ ਆ, ਚਾਹੇ ਕਰਾਹਾ, ਹੁਣ ਬੁਲਟ ਮੋਟਰਸਾਈਕਲ ਆ। ਇੱਧਰ ਆਪਾਂ ਬੁਲਟ ਮੋਟਰਸਾਈਕਲ ਦੇ ਬਹੁਤ ਫੈਨ ਆ, ਉੱਧਰ ਹੀ ਭੇਜ ਰਹੇ ਆ ਨਾਲ ਤਿਆਰ ਕਰਵਾ ਕੇ।
ਹਰ ਬੰਦਾ ਇਹੀ ਕਹਿ ਰਿਹਾ ਕਿ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਨੰਬਰਦਾਰ ਸਾਹਿਬ ਵੱਲੋਂ ਕਿ ਆਪਣੇ ਬੱਚਿਆਂ ਨੂੰ ਜਿਹੜਾ ਇਹ ਗਿਫਟ ਕੀਤਾ ਜਾ ਰਿਹਾ ਟਰੈਕਟਰ। ਇੱਕ ਵਾਰ ਫੇਰ ਤਸਵੀਰਾਂ ਦੇ ਵਿੱਚ ਦੇਖ ਲਓ ਕਿ ਫੋਰਡ ਟਰੈਕਟਰ ਆ ਛੱਤੀ ਵੀਹ, ਜਿਹੜਾ ਕਿ ਹਰ ਇੱਕ ਕਿਸਾਨ ਦੀ ਜਿਹੜੀ ਕਿਹਾ ਜਾ ਸਕਦਾ ਪਸੰਦ ਮੰਨਿਆ ਜਾਂਦਾ ਇਹ ਟਰੈਕਟਰ। ਬੜੇ ਗੀਤ ਵੀ ਫੋਰਡ ਟਰੈਕਟਰ ਤੇ ਆਏ ਨੇ ਸਮੇਂ-ਸਮੇਂ ਤੇ, ਜਿਹੜੇ ਕਲਾਕਾਰ ਆ ਉਹਨਾਂ ਨੇ ਵੀ ਇਸ ਜਿਹੜਾ ਟਰੈਕਟਰ ਨੂੰ ਆਪਣੇ ਗੀਤਾਂ ਵਿੱਚ ਲਿਆ। ਤੇ ਅੱਜ ਜਿਹੜਾ ਇੱਕ ਟਰੈਕਟਰ ਆ ਪਿੱਛੇ ਦੇਖ ਸਕਦੇ ਹੋ ਛੱਤੀ ਵੀਹ ਫੋਰਡ ਟਰੈਕਟਰ ਕੈਨੇਡਾ ਦੀ ਧਰਤੀ ਤੇ ਜਾਊਗਾ, ਉੱਥੇ ਜਿਹੜੇ ਬੱਚੇ ਆ ਇਸ ਟਰੈਕਟਰ ਦੇ ਜ਼ਰੀਏ ਆਪਣਾ ਸ਼ੌਂਕ ਪੂਰਨਗੇ। ਅਸੀਂ ਹੋਰ ਵੀ ਮਾਪਿਆਂ ਨੂੰ ਅਪੀਲ ਕਰਾਂਗੇ ਕਿ ਬੱਚਿਆਂ ਦੀਆਂ ਭਾਵਨਾਵਾਂ ਨਾਲ ਵੀ ਜੁੜਨਾ ਚਾਹੀਦਾ, ਉਹਨਾਂ ਨੂੰ ਅਜਿਹੇ ਜਿਹੜੀਆਂ ਚੀਜ਼ਾਂ ਜੇਕਰ ਉਹ ਵਿਦੇਸ਼ਾਂ 'ਚ ਰਹਿੰਦੇ ਤਾਂ ਜ਼ਰੂਰ ਭੇਜੀਆਂ ਜਾਣੀਆਂ ਚਾਹੀਦੀਆਂ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਉਹ ਸਾਡੀ ਖੇਤੀ ਸੰਦਾਂ ਦੇ ਨਾਲ ਨਾਲ ਜਿਹੜੇ ਸਾਡੇ ਵਿਰਸੇ ਦੇ ਨਾਲ ਜੁੜੀ ਰਹੇ, ਸਾਡੇ ਪੰਜਾਬ ਦੇ ਨਾਲ ਜੁੜੀ ਰਹੇ। ਕੈਮਰਾਮੈਨ ਹਰਪਾਲ ਦੇ ਨਾਲ Sarabjit Singh Rauli, P T C news Moga.